ਹੋ ਇੱਕ ਵੀਰ ਦਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਹੀ ਚਿੱਤ ਕਰਦਾ। ਹਾਏ ਭੈਣਾਂ ਭਾਵੇਂ ਲੱਖ ਜਿਉਂਦੀਆਂ, ਭੈਣਾਂ ਭਾਵੇਂ ਲੱਖ ਜਿਉਂਦੀਆਂ, ਭਾਈਆਂ ਬਾਝ ਨਾ ਘਰਾਂ ਦੇ ਵਿੱਚ ਸਰਦਾ। ਹੋ ਸਕੇ ਵੀਰ ਹੋਣ ਜੇ ਰੱਬਾ ਵੇ, ਸਕੇ ਵੀਰ ਹੋਣ ਜੇ ਰੱਬਾ, ਹੁੰਦੇ ਸਾਰੀ ਵੇ ਉਮਰ ਦੇ ਮਾਪੇ। ਹੋ ਭਾਈਆਂ ਬਾਝੋਂ ਰੱਬਾ ਮੇਰਿਆ, ਭਾਈਆਂ ਬਾਝੋਂ ਰੱਬਾ ਮੇਰਿਆ, ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ। ਹਾਏ ਭਾਈਆਂ ਬਾਝੋਂ ਰੱਬਾ ਮੇਰਿਆ, ਘਰ ਪੇਕਿਆਂ ਦਾ ਸੁੰਨਾ ਸੁੰਨਾ ਜਾਪੇ। ਹੋ ਸਿਰ ਉੱਤੇ ਹੱਥ ਧਰ ਕੇ, ਸਿਰ ਉੱਤੇ ਹੱਥ ਧਰ ਕੇ ਭੈਣਾਂ ਰੋਂਦੀਆਂ ਨੂੰ ਵੀਰ ਵਰਾਉਂਦੇ। ਹੋ ਜੱਗ ਭਾਵੇਂ ਲੱਖ ਵਸਦਾ, ਜੱਗ ਭਾਵੇਂ ਲੱਖ ਵਸਦਾ ਵੀਰ।